ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਹਾ ਸੀ, ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ। ਤੇ ਕੱਲ ਸਵੇਰ ਨੂੰ 10 ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾ ਬੱਸੀ ਕੋਰਟ 'ਚ, ਡਿਸਟ੍ਰਿਕਟ ਮੋਹਾਲੀ, ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਜੀ, ਸਾਈਨ ਕਰਤੇ ਜੋ ਵੀ ਹੈ ਜੀ। ਅੱਜ ਸਵੇਰੇ ਫੋਨ ਆਇਆ ਜੀ ਇਹ ਭਾਜੀ ਜਸਵਿੰਦਰ ਭਾਜੀ ਦਾ, ਜਿਹੜੇ ਕਿ ਇੱਥੋਂ ਦੇ ਰਹਿਣ ਵਾਲੇ ਆ, ਆਪਣਾ ਕਿਹੜਾ ਏਰੀਆ ਜੀ ਇਹ? ਤਲਵਾੜੇ ਦੇ, ਮਤਲਬ ਥਾਣਾ ਤਲਵਾੜਾ। ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ, ਤੇ ਮਤਲਬ ਲਾਪਤਾ। ਗੱਲ ਇਦਾਂ ਜੀ, ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਹਾ ਸੀ, ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ। ਤੇ ਕੱਲ ਸਵੇਰ ਨੂੰ 10 ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾ ਬੱਸੀ ਕੋਰਟ 'ਚ, ਡਿਸਟ੍ਰਿਕਟ ਮੋਹਾਲੀ, ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਜੀ, ਸਾਈਨ ਕਰਤੇ ਜੋ ਵੀ ਹੈ ਜੀ। ਉਸ ਤੋਂ ਬਾਅਦ ਕਹਿੰਦੇ ਜੀ ਚਲੋ, ਮੈਂ ਕਿਹਾ ਮੈਂ ਬੇਟੀ ਨੂੰ ਇੱਕ ਵਾਰੀ ਮਿਲ ਲੈਂਦਾ। ਮੈਂ ਇਹਨੂੰ ਮਿਲਣ ਗਿਆ ਘਰ, ਉਸ ਤੋਂ ਪਹਿਲੇ ਇਹਨੂੰ ਮਤਲਬ ਮੈਂ ਥੋੜਾ ਲੇਟ ਹੋ ਗਿਆ ਹੋਵਾਂਗਾ ਰਸਤੇ 'ਚ, ਇਹਨੂੰ ਪਹਿਲੇ ਲੈ ਕੇ ਨਿਕਲ ਚੁੱਕੀ ਸੀ ਉੱਥੋਂ। ਤੇ ਮੇਰੀ ਜਿਹੜੀ ਮੇਡ ਸੀ ਘਰ ਕੰਮ ਕਰਦੀ ਸੀ, ਉਹ ਨਿਕਲ ਚੁੱਕੀ ਸੀ। ਉਹ ਕਹਿੰਦੀ ਜੀ ਉਹ ਲੈ ਗਈ ਉਹਨਾਂ ਨੂੰ, ਤੇ ਇਹਦੀ ਮਦਰ ਲੈ ਗਈ ਹੈ। ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਹੈਗੀ ਤੇ ਮਦਰ ਦੇ ਨਾਲ ਹੀ ਹੈ, ਚਲੋ ਮੈਂ ਹੈਗਾ ਟੈਨਸ਼ਨ 'ਚ ਸੀ, ਪਰ ਚਲੋ ਮੈਂ ਕਿਹਾ ਮਦਰ ਨਾਲ ਹੈ, ਕੋਈ ਕੋਈ ਗੱਲ ਨਹੀਂ ਹੈ। ਫਿਰ ਮੈਨੂੰ ਆਪਣਾ ਅੱਜ ਸਵੇਰੇ ਫੋਨ ਆਇਆ ਜੀ ਇਹ ਭਾਜੀ ਜਸਵਿੰਦਰ ਭਾਜੀ ਦਾ, ਜਿਹੜੇ ਕਿ ਇੱਥੋਂ ਦੇ ਰਹਿਣ ਵਾਲੇ ਆ, ਆਪਣਾ ਕਿਹੜਾ ਏਰੀਆ ਜੀ ਇਹ? ਤਲਵਾੜੇ ਦੇ, ਮਤਲਬ ਥਾਣਾ ਤਲਵਾੜਾ। ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ, ਤੇ ਮਤਲਬ ਲਾਪਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ?
ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਜੀ। ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ, ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ। ਠੀਕ ਹੈ ਜੀ, ਉਹਨਾਂ ਨੇ ਫਿਰ ਇਹ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ। ਤੇ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ, ਇੱਦਾਂ ਹੀ ਫਿਰ ਮੈਂ ਇੱਥੇ ਆਇਆ ਜੀ, ਪਹੁੰਚਿਆ ਇੱਥੇ, ਆਪਣੀ ਬੇਟੀ ਨੂੰ ਲੈਣ ਆਇਆ ਜੀ ਇੱਥੇ।
ਜੀ, ਤੇ ਬੇਟੀ ਹੁਣ ਜਿਹੜੀ ਤੁਹਾਡੀ ਹੈ, ਕਿੰਨੇ ਸਾਲ ਉਮਰ ਹੈਗੀ ਹੈ?
ਇਹ 7 ਸਾਲ ਦੀ ਹੈ ਜੀ।
ਜੀ, ਤੇ ਤੁਹਾਡਾ ਡਿਸਪਿਊਟ ਕਿੰਨੇ ਸਮੇਂ ਤੋਂ ਜਿਹੜਾ ਤੁਹਾਡੇ?
ਮੇਰਾ ਡਿਸਪਿਊਟ ਤਾਂ ਚਲੋ 6 ਸਾਲ ਤੋਂ ਚੱਲ ਹੀ ਰਿਹਾ ਸੀ।
ਜੀ, ਤੇ ਲੱਗਦਾ ਕਿ ਇਸ ਤਰ੍ਹਾਂ ਕਿ ਸਹੀ ਹੈਗਾ?
ਮੇਰੀ ਵਾਈਫ ਨੇ ਕਿਹਾ ਸੀ ਮੇਰੀ ਵਾਈਫ ਨੇ, ਮੈਂ ਦੱਸਦਾ ਤੁਹਾਨੂੰ, ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗੀ। ਹੁਣ ਕੱਲ ਡਿਵੋਰਸ ਹੋ ਗਿਆ, ਕਸਟਡੀ ਉਹਨੇ ਰੱਖ ਲਈ, ਬੇਟੀ ਰੱਖ ਲਈ, ਤੇ ਹੁਣ ਇਹਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਕੱਲੀ ਨੂੰ ਜੀ, ਰਾਤ ਦਾ ਟਾਈਮ ਹੈ।
ਕਹਿੰਦੇ ਦੇ ਬੂਟ ਵੀ ਇੱਕ ਪੈਰ 'ਚ।
ਹਾਂਜੀ, ਅਦੇ ਜੀ ਇਹ ਚੋਟ ਵੀ ਲੱਗੀ ਹੋਈ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਜੀ, ਕੀ ਲੱਗਦਾ ਹੈ ਸਹੀ ਹੈਗਾ ਇੱਕ ਮਾਂ ਵੱਲੋਂ ਆਪਣੇ ਬੱਚੇ ਨੂੰ ਇਦਾਂ ਤੜਫਦਾ ਹੀ?
ਬਹੁਤ ਗਲਤ ਹੈ ਜੀ ਇਹ ਤਾਂ, ਇਹ ਤੇ ਸਾਰੀ ਮਾਂ ਨੂੰ ਮੈਸੇਜ ਆਉਣਾ ਚਾਹੀਦਾ।
ਜੀ, ਤੁਸੀਂ ਇਹਨਾਂ ਦਾ ਕੀ ਕਹਿੰਦੇ ਕਿ ਸਰਪੰਚ ਸਾਹਿਬ ਨੇ ਹੈ ਨਾ ਪਿੰਡ ਦੇ ਜਸਵਿੰਦਰ ਜੀ, ਇਹਨਾਂ ਨੇ ਇੱਕ ਇਨਸਾਨੀਅਤ ਦੇ ਤੌਰ ਤੇ ਬੱਚੀ ਨੂੰ ਰੱਖਿਆ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਰੱਖਦਾ ਵੀ ਨਹੀਂ।
ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਜੀ।
ਉਮੀਦ ਸੀ ਕਿ ਇਸ ਤਰ੍ਹਾਂ ਦਾ ਇਨਸਾਨ ਵੀ ਹੋਏਗਾ ਕੋਈ?
ਚਲੋ ਜੀ, ਉਮੀਦ ਕੀ ਕਰ ਸਕਦੇ ਹੁਣ, ਇਹੋ ਜਿਹੇ ਇਨਸਾਨ ਦੁਨੀਆ ਤੇ ਹੈ ਹੀ ਹੈ, ਜੇ ਮਾੜੇ ਵੀ ਹੈ ਤੇ ਚੰਗੇ ਵੀ ਹੈ ਜੀ।
ਜੀ, ਤੇ ਹੁਣ ਕੀ ਕਾਰਵਾਈ ਹੋਈ ਹੈ, ਪੁਲਿਸ ਵੀ ਪਹੁੰਚੀ ਹੈ, ਤੇ ਕੀ ਹੁਣ
ਮੈਂ ਤੇ ਇੱਥੋਂ ਜੀ ਹੁਣ ਆਪਣੀ ਬੇਟੀ ਨੂੰ ਲੈ ਕੇ ਜਾਣਾ ਹੈ। ਤੇ ਜਿਹੜੀ ਮੈਂ ਕਾਰਵਾਈ ਆਪਣੇ ਮੋਹਾਲੀ ਡਿਸਟ੍ਰਿਕਟ Zirakpur ਤੋਂ ਆਪਣੀ ਮੈਂ ਵਾਈਫ ਦੇ ਖਿਲਾਫ ਕਾਰਵਾਈ ਦਾ ਪਰਚਾ ਦਰਜ ਕਰਾਉਣਾ ਜੀ।
ਜੀ।
ਪਤਾ ਨਹੀਂ ਹੈਗਾ ਤੁਹਾਨੂੰ ਵਾਈਫ ਕਿੱਥੇ ਹੈਗੀ?
ਨਹੀਂ ਜੀ, ਉਹਦਾ ਮੋਬਾਈਲ ਨੰਬਰ ਬੰਦ ਜਾ ਰਿਹਾ ਜੀ।
ਜੀ, ਤੇ ਉਸ ਤੋਂ ਪਹਿਲੇ ਤੁਹਾਨੂੰ ਕੋਈ ਕਦੀ ਗੱਲਬਾਤ ਹੋਈ ਹੋਵੇ ਕਿ ਮੈਂ
ਬਸ ਸਵੇਰੇ 10-11 ਵਜੇ ਤੱਕ ਹੀ ਮੇਰੀ ਉਹਦੇ ਨਾਲ ਕੋਰਟ 'ਚ ਹੀ ਹੋਈ ਹੈ। ਉਸ ਤੋਂ ਬਾਅਦ ਜੀ ਉਹ ਗਾਇਬ ਸੀ ਜੀ।
ਤੇ ਹੁਣ ਜਿਹੜੀ ਬੱਚੀ ਇਹਨਾਂ ਨੇ ਤੁਹਾਨੂੰ ਦੇ ਦਿੱਤੀ ਹੈ?
ਹਾਂਜੀ, ਮੈਨੂੰ ਬੱਚੀ ਮਿਲ ਗਈ ਜੀ।
ਜੀ, ਹੁਣ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਹੈ? ਤੋਂ ਅੱਗੇ ਕੀ ਕੋਈ ਕਹਿੰਦੇ ਚਾਈਲਡ ਵੈਲਫੇਅਰ?
ਹਾਂਜੀ, ਮੈਨੂੰ ਇਹ ਕਹਿ ਰਹੇ ਨੇ ਜੀ, ਹੁਣ ਤੇ ਚਲੋ ਮੈਂ ਲੈ ਕੇ ਜਾਣਾ ਚਾਹੁੰਦਾ, ਲੇਕਿਨ ਇਹ ਕਹਿ ਰਹੇ ਨੇ ਇੱਕ ਰਾਤ ਤੁਹਾਨੂੰ ਇੱਥੇ ਰੁਕਣਾ ਪੈਣਾ, ਚਾਈਲਡ ਵੈਲਫੇਅਰ ਆਪਣਾ ਜੋ ਡਿਪਾਰਟਮੈਂਟ ਹੈ, ਤੁਹਾਨੂੰ ਉੱਥੋਂ ਪਰਮਿਸ਼ਨ ਲੈਣੀ ਪੈਣੀ ਹੈ, ਫਿਰ ਤੁਹਾਡੀ ਬੱਚੀ ਤੁਹਾਨੂੰ ਹੈਂਡਓਵਰ ਹੋਏਗੀ।
ਦੇਖੋ ਜੀ, ਲਗਭਗ ਕੱਲ ਸ਼ਾਮ ਨੂੰ 7:30 ਵਜੇ ਦਾ ਟਾਈਮ ਸੀਗਾ ਜੀ, ਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਸੜਕ ਤੇ ਨਾ ਦੌੜਦੀ ਨੂੰ ਦੇਖਿਆ ਜੀ, ਤੇ ਉਹਨਾਂ ਨੇ ਇੱਕ ਇਹਦੇ ਪੈਰ 'ਚ ਜੁੱਤਾ ਸੀਗਾ ਤੇ ਇੱਕ ਨੰਗੇ ਪੈਰੀ ਤੋਂ ਦੌੜਦੀ ਸੀਗੀ ਇਹ, ਤੇ ਉਹਨਾਂ ਨੇ ਇਹਨੂੰ ਰੋਕਿਆ ਤੇ ਮੈਨੂੰ ਕਾਲ ਕੀਤਾ ਜੀ ਵੀ ਇਹ ਤਾਂ ਇੱਕ ਅਣਜਾਣ ਲੜਕੀ ਹੈਗੀ ਹੈ ਤੇ ਇੱਥੇ ਦੌੜ ਰਹੀ ਹੈ ਤੇ ਰੋ ਰਹੀ ਹੈ ਤੇ ਰੋਡ ਦੇ ਬੰਨੇ ਬੰਨੇ ਦੌੜ ਰਹੀ ਹੈ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਲੈ ਕੇ ਆ ਜਾਓ, ਮੇਰਾ ਮੇਨ ਰੋਡ ਤੇ ਹੀ ਘਰ ਹੈਗਾ ਜੀ ਪੁਲ ਕੋਲ ਉੱਤੇ। ਜਦੋਂ ਇਹ ਘਰ ਆਈ ਤੇ ਲਗਭਗ ਅਸੀਂ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਲਗਭਗ 2 ਘੰਟੇ ਲਗਾਤਾਰ ਰੋਂਦੀ ਰਹਿ ਗਈ ਜੀ। ਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਪੁਲਿਸ ਵੀ ਲਗਭਗ 10-15 ਮਿੰਟ 'ਚ ਪਹੁੰਚ ਗਈ ਜੀ ਇੱਥੇ। ਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰ ਦਈਏ ਜੀ। ਤੇ ਇਨਸਾਨੀ ਤੌਰ ਤੇ ਪੁਲਿਸ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਵੀ ਬੱਚੀ ਨੂੰ ਜੇ ਤੁਸੀਂ ਆਪਣੇ ਘਰ ਰਾਤ ਇਹਦੀ ਕਟਾਓ, ਕਿਉਂਕਿ ਜੇ ਪੁਲਿਸ ਦੇਖ ਕੇ ਉੱਥੇ ਵਰਦੀਆਂ ਦੇ ਕੇ ਹੋਰ ਬੱਚੀ ਪਰੇਸ਼ਾਨ ਹੋ ਜਾਏਗੀ। ਮੈਂ ਕਿਹਾ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਰਾਤ ਬੱਚੀ ਰਹੇਗੀ ਇੱਥੇ, ਸੁਰੱਖਿਅਤ ਰਹੇਗੀ। ਤੇ ਬਾਕੀ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਤੀ ਵੀ ਇੱਦਾਂ ਦਾ ਅਣਜਾਣ ਬੱਚੀ ਇੱਥੇ ਸਾਨੂੰ ਮਿਲੀ ਹੈ, ਜੇ ਕਿਸੇ ਦੀ ਆਪਣਾ ਹੋਵੇਗੀ ਤੇ ਸਾਡੇ ਨਾਲ ਇਸ ਨੰਬਰ ਤੇ ਕੰਟੈਕਟ ਕਰ ਦਿੱਤਾ ਜਾਵੇਗਾ ਜੀ। ਤੇ ਆਪਾਂ ਉਹ ਮੈਸੇਜ ਕਰਤਾ ਸੀ ਲੋਕਾਂ ਨੂੰ ਜੀ।
ਫਿਰ ਤੁਹਾਨੂੰ ਕਿਸ ਤਰ੍ਹਾਂ ਅੱਜ ਪਤਾ ਲੱਗਿਆ?
ਸਵੇਰੇ ਲਗਭਗ 10 ਕੁ ਵਜੇ ਮੈਨੂੰ ਫੋਨ ਆਇਆ ਆਪਣੇ Zirakpur ਤੋਂ ਜੀ।
ਜੀ।
ਉਹ ਕਹਿੰਦੇ ਜੀ ਇੱਦਾਂ ਦੀ ਨਾਂ ਦੀ ਬੱਚੀ ਇਹ ਤੁਹਾਡੇ ਕੋਲ ਹੈ? ਮੈਂ ਕਿਹਾ ਬਿਲਕੁਲ ਹੈ ਜੀ। ਕਹਿੰਦੇ ਤੁਹਾਡੇ ਕੋਲ ਕਿੱਥੋਂ ਆਈ? ਫਿਰ ਮੈਂ ਉਹਨਾਂ ਨੂੰ ਸਾਰੀ ਕਹਾਣੀ ਜਿੱਦਾਂ ਵਾਪਰੀ ਸਾਰੀ ਸੁਣਾਤੀ ਜੀ। ਤੇ ਮੈਂ ਕਿਹਾ ਤੁਸੀਂ ਕੌਣ ਜੀ? ਕਹਿੰਦੇ ਮੈਂ ਇਸ ਬੱਚੀ ਦਾ ਸਕੂਲ ਦਾ ਪ੍ਰਿੰਸੀਪਲ ਹੈਗਾ ਜੀ, ਇਹ ਬੱਚੀ ਸਾਡੇ ਸਕੂਲ ਦੀ ਸਟੂਡੈਂਟ ਹੈਗੀ ਹੈ ਤੇ ਲਗਭਗ ਵੈਸੇ 1 ਮਹੀਨੇ ਤੋਂ ਇਹ ਪੜ੍ਹਨ ਨਹੀਂ ਆ ਰਹੀ, ਪਰ ਸਾਡੇ ਸਕੂਲ ਦੀ ਇਹ ਆਪਣੇ ਸਟੂਡੈਂਟ ਹੈਗੀ ਹੈ। ਤੇ ਮੈਂ ਕਿਹਾ ਇੱਦਾਂ ਕਰੋ, ਤੁਸੀਂ ਮੈਨੂੰ ਇਹਦੇ ਪੇਰੈਂਟਸ ਦੀ ਤੁਹਾਡੇ ਕੋਲ ਡਾਟਾ ਹੁੰਦਾ ਤੇ ਮੈਨੂੰ ਆਧਾਰ ਕਾਰਡ ਪਲੱਸ ਮੋਬਾਈਲ ਨੰਬਰ ਭੇਜੋ। ਤੇ ਉਹਨਾਂ ਨੇ ਮੈਨੂੰ ਇਹਨਾਂ ਦੇ ਪੇਰੈਂਟਸ ਦੇ, ਮਦਰ ਦੇ, ਫਾਦਰ ਦੇ ਆਧਾਰ ਕਾਰਡ ਭੇਜੇ ਤੇ ਮੈਂ ਉਹਨਾਂ ਦੇ ਕੰਟੈਕਟ ਨੰਬਰ ਭੇਜੇ, ਮਦਰ ਦਾ ਵੀ ਕੰਟੈਕਟ ਨੰਬਰ ਭੇਜਿਆ। ਪਹਿਲਾਂ ਮੈਂ ਮਦਰ ਨੂੰ ਕੀਤਾ, ਉਹਨਾਂ ਦਾ ਫੋਨ ਸੁੱਚ ਆਫ ਆਇਆ ਜੀ। ਉਹ ਤੋਂ ਬਾਅਦ ਫਾਦਰ ਨੂੰ ਕੀਤਾ, ਫਾਦਰ ਨੇ ਅਟੈਂਡ ਕਾਲ ਕਰ ਲਿਆ ਤੇ ਉਹਨਾਂ ਨੇ ਪਹਿਲੇ ਪੁੱਛਦੇ ਮੈਨੂੰ ਇਹ ਕਿਹਾ ਵੀ ਇਹ ਤੁਹਾਡੇ ਕੋਲ ਕਿੱਦਾਂ ਆ ਗਈ ਜੀ? ਮੈਂ ਕਿਹਾ ਫਿਰ ਉਹਨਾਂ ਨੂੰ ਸੇਮ ਕਹਾਣੀ ਮੈਂ ਸੁਣਾਤੀ ਵੀ ਇੱਦਾਂ ਇੱਦਾਂ ਇਹ ਸ਼ਾਮ ਨੂੰ 7:30 ਵਜੇ ਇਹਨੂੰ ਕੋਈ ਰੋਡ ਤੇ ਸੱਟ ਗਿਆ ਸੀਗਾ।
ਜੀ।
ਤੇ ਉਹ ਕਹਿੰਦੇ ਇਹ ਸਾਡੇ ਕੋਲ ਲਗਭਗ ਹੁਣ ਸ਼ਾਮ ਨੂੰ ਇਹ ਪਹੁੰਚੇ ਆ ਜੀ।
ਆ ਗਏ ਤੁਹਾਡੇ ਤੋਂ?
ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਾਲ ਕੀਤਾ ਸੀ, ਉਹ ਵੀ ਪਹੁੰਚ ਗਏ ਮੌਕੇ ਤੇ। ਤੇ ਹੁਣ ਜੋ ਵੀ ਅੱਗੇ ਆ ਪ੍ਰੋਸੀਜਰ ਦੇ ਤਹਿਤ ਇਹਨਾਂ ਨੂੰ ਇਹ ਬੱਚੀ ਅਸੀਂ ਆਪਣੇ ਵੱਲੋਂ ਪਿੰਡ ਭੋਲ ਕਲੋਤਾ ਦੀ ਪੰਚਾਇਤ ਵੱਲੋਂ ਇਹਨਾਂ ਨੂੰ ਸੌਂਪ ਦਿੱਤੀ ਗਈ ਹੈ ਜੀ। ਤੇ ਕੱਲ ਚਾਈਲਡ ਵੈਲਫੇਅਰ ਆਫਿਸ ਜਿਹੜਾ Hoshiarpur ਹੈਗਾ ਜੀ, ਇਹ ਉਹਨਾਂ ਨੂੰ ਇਹਨਾਂ ਨੂੰ ਹੈਂਡਓਵਰ ਕਰਨਗੇ ਉਹ ਜੀ।
ਪਰ ਸਰਪੰਚ ਸਾਹਿਬ, ਦੇਖੋ ਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ, ਛੋਟੀ ਜਿਹੀ ਬੱਚੀ ਹੈ, ਮੈਂ ਜਿਹੜੀ 6-7 ਸਾਲ ਉਮਰ ਹੈਗੀ ਆ, ਪਰ ਕਿ ਤੁਸੀਂ ਵੀ ਇਨਸਾਨੀਅਤ ਦੇ ਤੌਰ 'ਤੇ ਇੱਕ ਵੱਡੀ ਮਿਸਾਲ ਪੈਦਾ ਕੀਤੀ ਹੈ ਕਿ ਇੱਕ ਬੱਚੀ ਨੂੰ ਆਪਣੇ ਕੋਲ ਰੱਖਣਾ ਸੇਫਲੀ ਹੈ ਨਾ ਉਹਦੀ। ਤੁਸੀਂ ਕੱਲ੍ਹ ਮੈਂ ਕਿਉਂਕਿ ਮੈਂ ਵੀ ਤੁਹਾਡੇ ਤੋਂ ਆਇਆ ਸੀ, ਰਾਤ 1:30-2 ਵਜੇ ਤੱਕ ਤੁਸੀਂ ਬੱਚੀ ਲਈ ਜਾਗਦੇ ਰਹੇ ਹੋ, ਤੇ ਕੀ ਕਹਿਣਾ ਚਾਹੁੰਦੇ ਹੋ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਜੇ ਕੋਈ ਬੱਚੀ ਮਿਲੇ ਜਾਂ ਕਿਸੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਤੁਸੀਂ ਮਿਸਾਲ ਪੈਦਾ ਕੀਤੀ?
ਦੇਖੋ ਜੀ, ਇਨਸਾਨੀ ਤੌਰ 'ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਸਾਨੂੰ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣਾ ਚਾਹੀਦਾ ਜੀ। ਅਤੇ ਬਾਕੀ ਇਹ ਬਹੁਤ ਹੀ ਸ਼ਰਮਸ਼ਾਨ ਇਹ ਘਟਨਾ ਕੀਤੀ ਗਈ ਹੈ ਜਿਹਨੇ ਵੀ ਕੀਤੀ ਹੈ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਵੀ ਜੇ ਕਿਸੇ ਨੇ ਜਾਣਬੁੱਝ ਕੇ ਇਹ ਕੰਮ ਕੀਤਾ ਤਾਂ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਲੱਗਦਾ ਜੀ ਇਹਨਾਂ ਨੇ ਚਾਹੇ ਜੋ ਵੀ ਦੱਸ ਰਿਹਾ ਕਿ ਮਦਰ ਹੈ, ਜੋ ਵੀ ਜਿਨ੍ਹਾਂ ਨੇ ਵੀ ਕੀਤਾ, ਪਰ ਮਿਸ ਹੈਪਨਿੰਗ ਹੋ ਜਾਂਦੀ, ਕੋਈ ਵੱਡਾ ਕਾਂਡ ਹੋ ਜਾਂਦਾ, ਕੁਛ ਹੋ ਜਾਂਦਾ ਬੱਚੀ ਦੇ ਨਾਲ, ਤਾਂ ਉਸਦਾ ਜ਼ਿੰਮੇਵਾਰ ਕੌਣ?
ਦੇਖੋ ਜੀ, ਇਹ ਹੁਣ ਇਹ ਪੇਰੈਂਟਸ ਨੂੰ ਇਹ ਚੀਜ਼ ਚਾਹੀਦੀ ਹੈ ਵੀ ਇੱਕ ਮਾਤਾ ਹੋਣ ਦੇ ਨਾਤੇ ਇੱਕ ਮਮਤਾ, ਆਪਾਂ ਕਹਿੰਦੇ ਹਾਂ ਮਾਤਾ ਤੋਂ ਵੱਧ ਕੋਈ ਨਹੀਂ ਹੁੰਦਾ ਜੀ। ਜੇ ਆਪਣੀਆਂ ਮਾਵਾਂ ਹੀ ਪਿਤਾ ਦੇ ਬਿਆਨਾਂ ਦੇ ਉੱਪਰ ਆਪਾਂ ਦੇਖੀਏ ਤਾਂ ਜੇ ਅਗਰ ਮਾਤਾ ਹੀ ਇੱਦਾਂ ਕਰਨਗੀਆਂ ਤਾਂ ਫਿਰ ਕਿੱਦਾਂ ਚੱਲੇਗਾ?
ਜੀ।
ਅਤੇ ਵੱਡੀ ਗੱਲ, ਆਪਾਂ ਸੰਵਿਧਾਨ ਦੇ ਬਾਰੇ ਅਸੀਂ ਬੜੀਆਂ ਗੱਲਾਂ ਕਰਦੇ ਹਾਂ, ਹੈ ਨਾ ਜੀ, ਅਤੇ ਅਸੀਂ ਧਰਨੇ ਵੀ ਲਾਉਂਦੇ ਹਾਂ ਸੰਵਿਧਾਨ ਦੇ ਖਿਲਾਫ ਵੀ ਗਲਤ ਹੋ ਰਿਹਾ ਹੈ ਨਾ, ਸਹੀ ਹੋ ਰਿਹਾ।
ਹੂੰ
ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਅੱਗੇ ਵੀ ਇਹ ਜਿਹੇ ਜਿਹੜੇ ਕੰਮ ਜਿਹੜੇ ਬੰਦੇ ਕਰਦੇ ਨੇ, ਇਹ ਸੰਵਿਧਾਨ ਨੂੰ ਇਹ ਕਾਨੂੰਨ ਚੇਂਜ ਕਰਨੇ ਚਾਹੀਦੇ ਨੇ ਵੀ ਇੱਦਾਂ ਇੱਕ ਮਾਤਾ ਪਿਤਾ ਅਗਰ ਇੱਦਾਂ ਦੇ ਕੰਮ ਕਰਨਗੇ ਤਾਂ ਕਿੱਦਾਂ ਚੱਲੇਗਾ ਜੀ?
ਹੂੰ ਹੂੰ ਜੀ।
ਅਤੇ ਸੰਵਿਧਾਨ ਨੂੰ ਬਦਲਣਾ, ਜੇ ਕਾਨੂੰਨ ਬਦਲਣੇ ਤਾਂ ਇੱਦਾਂ ਦੇ ਕਾਨੂੰਨ ਬਦਲਣੇ ਚਾਹੀਦੇ ਵੀ ਜਿਨ੍ਹਾਂ 'ਤੇ ਪਰਚੇ ਹੋਣ, ਉਹ ਵੀ ਨੋਨ ਬੇਲੇਬਲ ਅਫੈਂਸ ਲੱਗਣ ਇਹਨਾਂ 'ਤੇ।
ਹੂੰ।
ਇੱਦਾਂ ਦੇ ਕਾਨੂੰਨ ਆਪਾਂ ਬਦਲੀਏ, ਆਪਾਂ ਕੈਬਨਿਟ 'ਚ, ਆਪਣਾ ਵਿਧਾਨ ਸਭਾ 'ਚ ਇਹੋ ਜਿਹੇ ਕਾਨੂੰਨ ਪਾਸ ਕਰੀਏ ਵੀ ਇੱਦਾਂ ਦੀ ਅੱਗੇ ਤੋਂ ਕੋਈ ਮਿਸਾਲ ਪੇਸ਼ ਕਰੀਏ। ਪੰਜਾਬ ਸਰਕਾਰ ਵੀ ਇੱਦਾਂ ਦਾ ਕਦਮ ਚੁੱਕੇ ਵੀ ਅੱਗੇ ਤੋਂ ਇੱਦਾਂ ਦਾ ਕੋਈ ਕਿਸੇ ਦੀ ਹਿੰਮਤ ਨਾ ਹੋਵੇ ਵੀ ਆਪਾਂ ਇਹ ਕੰਮ ਕਰੀਏ ਜੀ।